ਜ਼ਿਲ੍ਹਾ mohali ਦੇ ਖਰੜ ਚ ਪੈਂਦੇ ਪਿੰਡ ਜੰਡਪੁਰ ਨੇ ਇੱਕ ਨਵਾਂ ਮਤਾ ਪਾਸ ਕੀਤਾ ਹੈ, ਪਿੰਡ ਨੂੰ ਬਿਹਤਰ ਕਰਨ ਲਈ, ਪਿੰਡ ਨੂੰ ਦੁਬਾਰਾ ਤੋਂ ਮੁੜ ਤੋਂ ਸੁਰਜੀਤ ਕਰਨ ਲਈ। ਗਿਆਰਾਂ ਮਤੇ ਨੇ ਕੁੱਲ, ਜੋ ਇਹ ਪਿੰਡ ਦੀ ਸਹਿਮਤੀ ਤੇ ਇੱਕ ਨੌਜਵਾਨ ਸਭਾ ਬਣਾਈ ਹੈ, ਜਿਸ ਵੱਲੋਂ ਇਹ ਮਤੇ ਤੁਸੀਂ ਦੇਖੋ ਕਿ ਉੱਪਰ ਨੌਜਵਾਨ ਸਭਾ ਲਿਖੇ, ਗਿਆਰਾਂ ਮਤੇ ਕੁੱਲ ਲਿਖੇ ਨੇ। ਔਰ ਇਹ ਖਾਸ ਕਰਕੇ ਉਹਨਾਂ ਲਈ ਹੈ ਜੋ ਅਨਸਰ ਇੱਕ ਤਰੀਕੇ ਤੇ ਪਿੰਡ ਨੂੰ ਖਰਾਬ ਕਰ ਰਹੇ ਸੀ। ਹਾਲਾਂਕਿ ਇਸ 'ਚ ਜ਼ਿਕਰ ਕੀਤਾ ਕਿ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ, ਜੋ ਕੋਈ ਉਹਨਾਂ ਨੂੰ ਕਿਰਾਏ ਤੇ ਥਾਂ ਦਿੰਦਾ ਹੈ ਔਰ ਜਿੱਥੇ ਉਹ ਰਹਿੰਦੇ ਨੇ ਉਸ ਜਗ੍ਹਾ ਤੇ ਕੂੜੇਦਾਨ ਜ਼ਰੂਰੀ ਹੋਣਾ ਚਾਹੀਦਾ ਹੈ, ਇਸ ਦੀ ਜ਼ਿੰਮੇਵਾਰੀ ਮਾਲਕ ਦੀ ਹੋਵੇਗੀ। ਮਕਾਨ ਵਿੱਚ ਜਿੰਨੇ ਬੰਦੇ ਰਹਿੰਦੇ ਹਨ ਬਸ ਉਹਨਾਂ ਦੀ ਹੀ ਵੈਰੀਫਿਕੇਸ਼ਨ ਹੋਵੇ। ਤਾਂ ਇਹ ਪੂਰਾ ਪਿੰਡ ਨੂੰ ਸਹੀ ਤਰੀਕੇ ਤੇ, ਯਾਨੀ ਕਿ ਕੋਈ ਜੇ ਜਰਦਾ, ਬੀੜੀ ਜਾਂ ਸ਼ਰਾਬ ਕੋਈ ਇਸ ਤਰੀਕੇ ਦਾ ਉਸ ਦਾ ਇਸਤੇਮਾਲ ਵੀ ਕਰਦਾ ਹੈ ਤਾਂ ਉਸ ਦੀ ਵੀ ਮਨਾਹੀ ਕੀਤੀ ਗਈ ਹੈ। ਔਰ ਇੱਕ ਆਖਰੀ ਮਤਾ ਇਹ ਵੀ ਹੈ ਕਿ ਇੱਥੇ ਵਿਆਹ ਅਤੇ ਬੱਚਾ ਜੰਮਣ ਤੇ ਜਿਹੜੇ ਖੁਸਰੇ ਆਉਂਦੇ ਨੇ ਉਹਨਾਂ ਨੂੰ ਇੱਕੀ ਸੌ ਰੁਪਏ ਵਧਾਈ ਹੀ ਦਿੱਤੀ ਜਾਵੇਗੀ। ਪਿੰਡ ਦੇ ਐਮਸੀ ਸਾਡੇ ਨਾਲ ਨੇ ਗੋਬਿੰਦਰ ਸਿੰਘ। ਗੋਬਿੰਦਰ ਸਿੰਘ ਹੈ ਜੀ ਤੁਹਾਡਾ ਨਾਮ?
ਹਾਂਜੀ ਹਾਂਜੀ।
ਇਹ ਮਤਾ ਇੱਕ ਵਾਰ ਤੁਸੀਂ ਸਮਝਾਓ ਕਿ ਇਹ ਕਿਵੇਂ ਜ਼ਿਹਨ ਚ ਪਹਿਲਾਂ ਕਿਵੇਂ ਆਇਆ, ਨੌਜਵਾਨ ਸਭਾ ਬਣਾਈ ਤੁਸੀਂ ਔਰ ਇਹ ਕਿਉਂ ਇਸ ਦੀ ਜ਼ਰੂਰਤ ਪਈ?
ਸਰ, ਇਹ ਇੱਕ ਮਤਾ ਨਹੀਂ ਹੈ ਜੀ, ਇਹ ਇੱਕ ਆਪਾਂ ਨੇ ਅਪੀਲ ਕੀਤੀ ਹੈ ਜੀ। ਜਿੰਨੇ ਵੀ ਪ੍ਰਵਾਸੀ ਮਜ਼ਦੂਰ ਹੈ ਜਾਂ ਕਿਤੇ ਪਾਸੋਂ ਆ ਕੇ ਪਿੰਡ ਦੇ ਵਿੱਚ ਰਹਿੰਦੇ ਆ, ਪਿੰਡ ਵਾਲਿਆਂ ਵਾਸਤੇ ਵੀ ਹੈ ਜੀ। ਠੀਕ ਹੈ ਜੀ। ਇਹ ਵੈਰੀਫਿਕੇਸ਼ਨ ਲਾਜ਼ਮੀ, ਇਹ ਜ਼ਰੂਰੀ ਹੈ ਜੀ, ਕਿਉਂਕਿ ਵਾਰਦਾਤਾਂ ਹੁੰਦੀਆਂ ਜੀ, ਤੁਹਾਨੂੰ ਪਤਾ ਹੀ ਹੈ ਜੀ, ਉਰਾ ਹੀ ਵਾਰਦਾਤਾਂ ਕਰਕੇ ਲੰਘ ਜਾਂਦੇ ਆ ਨਾ ਉਹਨਾਂ ਦਾ।
ਮਤਲਬ ਲੋਕਲ ਪਿੰਡ ਵਾਲੇ ਤੋਂ ਇਲਾਵਾ ਜਿਹੜਾ ਵੀ ਕੋਈ ਹੈ, ਪ੍ਰਵਾਸੀ ਜਾਂ ਮਤਲਬ ਕੋਈ ਵੀ ਹੋਵੇ, ਕੋਈ ਵੀ ਹੋਵੇ ਬਾਹਰ ਦਾ ਬੰਦਾ,
ਹਾਂਜੀ, ਪ੍ਰਵਾਸ ਕੋਈ ਵੀ ਹੋਵੇ ਜੀ, ਹਾਂਜੀ, ਬਾਹਰ ਦਾ ਬੰਦਾ ਕੋਈ ਵੀ ਹੋਵੇ, ਉਹਦੇ ਵਾਸਤੇ ਵੈਰੀਫਿਕੇਸ਼ਨ ਲਾਜ਼ਮੀ ਹੈ ਜੀ। ਕਿਉਂਕਿ ਹੋਰ ਬਾਕੀ ਗੁਟਕਾ, ਪਾਨ, ਬੀੜੀ, ਇਹ ਜਿਹੜੇ ਸਾਡੇ ਪਿੰਡ ਦੇ ਵਿੱਚ ਜੀ ਤਾਂ ਚਾਰ ਤਾਂ ਗੁਰਦੁਆਰੇ ਸਾਹਿਬ ਹੈ ਜੀ, ਬਾਕੀ ਮੰਦਿਰ ਹੈ ਜੀ।
ਹੋਰ ਕੀ ਕੀ ਸ਼ਰਤਾਂ ਹੈ?
ਤੁਹਾਨੂੰ ਮੈਂ ਦਿਖਾ ਵੀ ਦਊਂਗਾ ਜੀ, ਗੁਰਦੁਆਰੇ ਦੇ ਮੂਹਰੇ ਬਿਲਕੁਲ ਗੁਟਕਾ ਖਾ ਕੇ ਥੁੱਕਿਆ ਵੀ ਲਾਲ ਕਰਿਆ ਪਿਆ ਜੀ। ਇਹ ਬੇਅਦਬੀ ਹੈ ਜੀ, ਇਹ ਬਰਦਾਸ਼ਤ ਯੋਗ ਨਹੀਂ ਹੈ ਜੀ। ਅਸੀਂ ਹਾਂਜੀ, ਬੀੜੀਆਂ, ਗੁਟਕੇ ਲਾਲ ਲਾਲ ਜਾਂ ਥੁੱਕਦੇ ਗੁਰਦੁਆਰੇ ਦੇ ਮੂਹਰੇ, ਤੁਹਾਨੂੰ ਦਿਖਾ ਦਿੰਦੇ ਨਿਸ਼ਾਨ।
ਬੀੜੀਆਂ ਵੀ ਪੀਂਦੇ ਸੀ ਗੁਰਦੁਆਰਾ ਸਾਹਿਬ ਦੇ? ਤੁਸੀਂ ਮਨਾ ਨਹੀਂ ਕੀਤੀ ਫਿਰ ਇਹ?
ਮਨਾ ਬਹੁਤ ਵਾਰ ਕਤੇ ਹੈ ਜੀ ਮਨਾ। ਹੁਣ ਇਹ ਲਿਖਤੀ ਰੂਪ ਦੇ ਵਿੱਚ ਤਾਂ ਆਏ ਆ ਵੀ ਇੱਕ ਬੋਰਡ ਉਹਨਾਂ ਦੇ ਘਰ ਦੇ ਜਿੱਥੇ ਉਹ ਰਹਿੰਦੇ ਉੱਥੇ ਲਾਇਆ ਜਾਊਗਾ। ਉਹਨਾਂ ਦੇ ਮਕਾਨ ਮਾਲਕਾਂ ਵਾਸਤੇ ਵੀ ਇਹ ਗੱਲ ਲਾਗੂ ਕਰੇ ਵੀ ਤੁਸੀਂ ਵੀ ਭਾਈ ਇਹਨਾਂ ਨੂੰ ਸਮਝਾਓ, ਜਿਹੜੇ ਰੱਖਣੇ ਬੰਦੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਓ ਵੀ ਕਿਸ ਤਰ੍ਹਾਂ ਖਾਣਾ ਆ ਜਾਂ ਕੂੜਾ ਇਹ ਤੁਸੀਂ ਕੂੜੇਦਾਨ ਚ ਪਾਓ, ਜਾਂਦੇ ਜਾਂਦੇ ਗਲੀ 'ਚ ਨਾ ਸਿੱਟੋ।
ਇੱਥੇ ਕਿੰਨੇ ਪਿੰਡ ਦੀ ਆਬਾਦੀ ਕਿੰਨੀ ਹੈ ਔਰ ਪ੍ਰਵਾਸੀ ਕਿੰਨੇ ਕੁ ਰਹਿੰਦੇ?
ਸਤਾਰਾਂ ਸੌ ਦੇ ਕਰੀਬ ਸਾਡੀ ਵੋਟ ਹੈ ਜੀ, ਪੰਜ ਸੌ ਪਲੱਸ ਉਰੇ ਪ੍ਰਵਾਸੀ ਰਹਿੰਦੇ ਆ ਜੀ।
ਔਰ ਇਹ ਤੁਸੀਂ ਦੱਸ ਰਹੇ ਸੀ ਕਿ ਬਿਨਾਂ ਕੱਪੜਿਆਂ ਤੋਂ ਵੀ ਬਾਹਰ ਫਿਰੀ ਜਾਂਦੇ ਆ, ਕੋਈ ਨਿੱਕਰ 'ਚ ਹੈ, ਤਾਂ ਉਸ ਨਾਲ ਵੀ ਪਿੰਡ ਦੇ ਅੰਦਰ ਮਾਹੌਲ ਖਰਾਬ।
ਹਾਂਜੀ, ਉਹਦਾ ਇਦਾਂ ਹੈ ਜੀ, ਜਿਕਣਾ ਸਵੇਰੇ ਸਵੇਰੇ ਛੇ ਵਜੇ ਲੇਡੀਜ਼ ਮਾਤਾ ਭੈਣਾਂ ਸਾਡੀਆਂ ਗੁਰਦੁਆਰਾ ਸਾਹਿਬ ਆਉਂਦੀਆਂ ਜੀ, ਇਹ ਇਕੱਲਾ ਅੰਡਰਵੀਅਰ ਪਾ ਕੇ ਜੀ ਠੀਕ ਹੈ ਜੀ, ਦਾਤਣ ਮੂੰਹ ਦੇ ਵਿੱਚ ਫਸਾ ਕੇ ਐਦਾਂ ਉੱਲ ਉੱਲ ਕਰਦੇ ਫਿਰਦੇ ਹੁੰਦੇ ਆ ਜੀ, ਜੋ ਲੇਡੀਜ਼ਾਂ ਨੂੰ ਚੰਗਾ ਨਹੀਂ ਲੱਗਦਾ। ਉਹਨਾਂ ਦੇ ਕਹਿਣ ਤੇ ਇਹ ਰੱਖਿਆ ਗਿਆ ਜੀ।
ਤੁਸੀਂ ਮਨਾ ਨਹੀਂ ਕੀਤੀ ਵੀ ਇਹ ਨਾ ਕਰੋ ਜਾਂ ਇਹ ਠੀਕ ਵਰਤਾਅ ਨਹੀਂ ਹੈ?
ਬਹੁਤ ਵਾਰ ਕਰਿਆ ਜੀ, ਇੱਕ ਵਾਰ ਨਹੀਂ ਜੀ, ਬਹੁਤ ਵਾਰ ਕਰਿਆ ਜੀ। ਹੁਣ ਉਹਨਾਂ ਨੂੰ ਲਿਖ ਕੇ ਸਮਝਾ ਰਹੇ ਆ, ਮਕਾਨ ਮਾਲਕਾਂ ਨੂੰ ਸਮਝਾ ਰਹੇ ਵੀ ਭਾਈ ਸਹੀ ਰੱਖੋ।
ਜੇ ਇਹ ਇਹ ਜਿਹੜੇ ਤੁਸੀਂ ਗਿਆਰਾਂ ਪੁਆਇੰਟ ਲਿਖੇ ਆ, ਇਹਨੂੰ ਕੋਈ ਮੰਨੇਗਾ ਨਹੀਂ ਜਾਂ ਫਿਰ ਉਹੀ ਕਰੇਗਾ ਹਰਕਤ, ਫਿਰ ਕੀ ਕੀ ਹਿੱਲ ਹੈ?
ਸਾਨੂੰ ਸਾਨੂੰ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਗਿਆ ਜੀ ਵੀ ਤੁਸੀਂ ਇੱਕ ਵਾਰੀ ਇਹਨਾਂ ਨੂੰ ਚੇਤਾਵਨੀ ਦਿਓ, ਇਹਨਾਂ ਦੇ ਮਕਾਨ ਮਾਲਕਾਂ ਨੂੰ ਕਹੋ, ਅਦਰਵਾਈਜ਼ ਕੋਈ ਨਹੀਂ ਸੁਧਰਦਾ ਤਾਂ ਤੁਸੀਂ ਸਾਡੇ ਕੋਲ ਆਓ, ਅਸੀਂ ਬਣਦੀ ਕਾਨੂੰਨੀ ਜੋ ਕਾਰਵਾਈ ਹੈ ਉਹ ਕਰਾਂਗੇ ਜੀ।
ਕਿਹਨੇ ਕਿਹਾ ਪ੍ਰਸ਼ਾਸਨ ਤੋਂ?
ਐਸ ਐਚ ਓ ਸਾਹਿਬ ਨੇ ਜੀ, ਹਾਂਜੀ, ਸਦਰ ਦੇ ਐਸ ਐਚ ਓ ਸਾਹਿਬ ਸੀ।
ਇਹ ਜਿਸ ਤਰ੍ਹਾਂ ਮੰਨ ਲਓ ਜਿਵੇਂ ਕੋਈ ਪ੍ਰਵਾਸੀ ਹੈ, ਜੇ ਉਹ ਕਹੇ ਕਿ ਇਹ ਪਿੰਡ ਦੇ ਨੌਜਵਾਨ ਜਾਂ ਪਿੰਡ ਵਾਸੀ ਸਾਨੂੰ ਕਾਨੂੰਨੀ ਤਰੀਕੇ ਤੇ ਜਾਂ ਲੀਗਲੀ ਇਦਾਂ ਨਹੀਂ ਕਹਿ ਸਕਦੇ ਜਾਂ ਨਹੀਂ ਰੋਕ ਟੋਕ ਕਰ ਸਕਦੇ, ਤੁਹਾਨੂੰ ਲੱਗਦਾ ਕਿ ਉਹ ਉਸ ਤਰੀਕੇ ਤੇ ਕਹਿ ਸਕਦੇ ਆ?
ਨਹੀਂ ਨਹੀਂ, ਇਹਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਜੋ ਕਾਨੂੰਨ ਤੋਂ ਬਾਹਰ ਹੈ ਜੀ। ਤੁਸੀਂ ਸਾਫ਼ ਸੁਥਰੀ ਸੁਸਾਇਟੀ 'ਚ ਹਰੇਕ ਬੰਦਾ ਰਹਿਣਾ ਪਸੰਦ ਕਰਦਾ, ਤਾਂ ਸਾਨੂੰ ਵੀ ਅਧਿਕਾਰ ਹੈ ਜੀ ਵੀ ਅਸੀਂ ਇੱਕ ਸਾਫ਼ ਸੁਥਰੇ ਪਿੰਡ ਦੇ ਵਿੱਚ ਰਹੀਏ। ਬਸ ਉਹਦੇ ਰਿਲੇਟਿਵ ਸਾਰੇ ਇਹ ਗੱਲਾਂ ਬਾਤਾਂ ਹੈ ਜੀ।
ਜੇ ਕੋਈ ਮੰਨੇਗਾ ਨਹੀਂ ਤਾਂ ਉਹਦੀ ਸ਼ਿਕਾਇਤ ਐਡਮਿਨਿਸਟ੍ਰੇਸ਼ਨ।
ਹਾਂ ਹਾਂ, ਐਡਮਿਨਿਸਟ੍ਰੇਸ਼ਨ ਨੂੰ ਉਹਦੀ ਸ਼ਿਕਾਇਤ ਕਰੀ ਜਾਊਗੀ ਜੀ। ਹਾਂਜੀ,
ਤਾਂ ਇਹ ਕਿੰਨੇ ਜਣੇ ਨੇ ਤੁਹਾਡੀ ਇਹ ਨੌਜਵਾਨ ਸਭਾ 'ਚ?
ਇਹਦੇ ਵਿੱਚ ਘਰ ਭਰਤੀ ਇੱਕ ਨੌਜਵਾਨ ਹੈ ਜੀ। ਹਾਂਜੀ, ਬਜ਼ੁਰਗ ਵੀ ਨੇ ਜੀ, ਕਹਿਣ ਚ ਅੱਜ ਨੌਜਵਾਨ ਸਭਾ।
ਔਰ ਇਹ ਪਿੰਡ ਜੇ ਜੇ ਜਿਵੇਂ ਪਿੰਡ ਦਾ ਇਹਦੇ ਚ ਇਹ ਵੀ ਹੈ ਕਿ ਨੌਂ ਵਜੇ ਤੋਂ ਬਾਅਦ ਕੋਈ ਬਾਹਰ ਨਹੀਂ ਜਾ ਸਕਦਾ,
ਸਰ, ਜਿਹਦੀ ਡਿਊਟੀ ਉਹ ਦਸ ਵਜੇ ਖਤਮ ਹੁੰਦੀ ਹੈ ਜੀ, ਉਹ ਘਰ ਨੂੰ ਦਸ ਵਜੇ ਹੀ ਆਏਗਾ, ਸਾਢੇ ਦਸ ਆਏਗਾ। ਠੀਕ ਹੈ ਜੀ। ਇਹ ਇਦਾਂ ਦਾ ਨਹੀਂ, ਇਹ ਗੇੜੀ ਰੂਟ ਹੈ ਇੱਕ, ਤੁਸੀਂ ਸ਼ਬਦ ਸੁਣਿਆ ਹੋਣਾ ਗੇੜੀ, ਠੀਕ ਹੈ ਜੀ। ਉਹ ਰਾਤ ਨੂੰ ਨੌ, ਅੱਠ ਨੌ ਵਜੇ, ਨੌ ਵਜੇ ਜੀ ਐਨ ਖਾ ਪੀ ਕੇ ਆਪਣਾ ਜੀ, ਫਿਰ ਚਾਰ ਬੰਦੇ ਇੱਕ ਮੋਟਰਸਾਈਕਲ ਤੇ ਬੈਠ ਕੇ ਗੇੜੀ ਮਾਰਦੇ ਆ।
ਪ੍ਰਵਾਸੀ ਵੀ ਨਹੀਂ,
ਪ੍ਰਵਾਸੀ ਵੀ ਚਾਹੇ ਪੰਜਾਬੀ ਵੀ ਹੋਣ, ਲੋਕਲ ਵੀ ਹੋਵੇ, ਉਹ ਤੇ ਵੀ ਪਾਬੰਦੀ ਹੈ।
ਲੋਕਲ ਵੀ ਹੋਵੇ।
ਹਾਂਜੀ, ਉਹ ਗੇੜੀ ਮਾਰ ਕੇ ਜਾਂ ਕੋਈ ਬਜ਼ੁਰਗ ਤੁਰਿਆ ਆਂਦਾ ਏ ਜਾਂ ਕੋਈ ਥੱਕਿਆ ਹਾਰਿਆ ਡਿਊਟੀ ਤੋਂ ਆਂਦਾ, ਉਹਦੇ ਵਿੱਚ ਮੋਟਰਸਾਈਕਲ ਮਾਰਦੇ ਜੀ। ਇੰਨੀ ਤੇਜ਼ ਭਜਾਨੇ ਨਾ ਜੀ, ਤੁਸੀਂ ਪੁੱਛੋ ਨਾ, ਤੁਸੀਂ ਦੇਖਿਆ ਹੀ ਹੋਣਾ ਵਾਰਦਾਤਾਂ ਹੁੰਦੀਆਂ। ਹਾਂਜੀ।
ਤਾਂ ਇਹ ਪਿੰਡ ਜੰਡਪੁਰ ਹੈ ਜਿੱਥੇ ਪਿੰਡ ਨੂੰ ਸਹੀ ਢੰਗ ਨਾਲ ਕਰਨ ਲਈ ਇੱਥੇ ਦੀ ਜਿਹੜਾ ਖਾਸ ਕਰਕੇ ਰਹਿਣ ਸਹਿਣ ਹੈ ਪ੍ਰਵਾਸੀਆਂ ਵੱਲੋਂ, ਉਸ ਨੂੰ ਸੁਧਾਰਨ ਲਈ ਇਹ ਗਿਆਰਾਂ ਪੁਆਇੰਟ ਦਾ ਇੱਕ ਤਰੀਕੇ ਤੇ ਮਤਾ ਪਿੰਡ ਨੇ ਸਹਿਮਤੀ ਨਾਲ ਨੌਜਵਾਨ ਸਭਾ ਤਿਆਰ ਕਰਕੇ ਤਿਆਰ ਕੀਤਾ ਹੈ ਕਿ ਚਾਹੇ ਕੋਈ ਪ੍ਰਵਾਸੀ ਹੈ ਚਾਹੇ ਕੋਈ ਲੋਕਲ ਹੈ, ਉਸ ਨੂੰ ਪਿੰਡ 'ਚ ਜੇਕਰ ਰਹਿਣਾ ਹੈ ਤਾਂ ਇਹਨਾਂ ਸ਼ਰਤਾਂ ਦੇ ਆਧਾਰ ਤੇ ਆਪਣੇ ਆਪ ਨੂੰ ਸਹੀ ਤਰੀਕੇ ਤੇ ਸਹੀ ਵਰਤਾਅ ਦੇ ਅੰਦਰ ਰਹਿਣਾ ਹੋਏਗਾ। ਕੈਮਰਾ ਪਰਸਨ ਗੁੰਜੀਤ ਕੁਮਾਰ ਨਾਲ ਅਮਨ ਭਾਰਦਵਾਜ, ਜੰਡਪੁਰ, ਖਰੜ, mohali.